ਹੁਣ ਗੱਲ ਕਰਦੇ ਹਾਂ ਫਿਲਮੀ ਦੁਨੀਆ ਦੀ, ਫਿਲਮਾਂ ਦੀ, ਕਿਉਂਕਿ ਇਹ ਜਿਹੜਾ ਇੱਕ ਸਾਡਾ ਇੱਕ ਐਸਾ ਐਂਟਰਟੇਨਮੈਂਟ ਦਾ ਜ਼ਰੀਆ ਹੈ ਜਿਸ ਦੇ ਬਾਰੇ ਲੋਕ ਵੱਧ ਤੋਂ ਵੱਧ ਜਾਣਨਾ ਚਾਹੁੰਦੇ ਨੇ, ਸੁਣਨਾ ਚਾਹੁੰਦੇ ਨੇ। ਸੋ ਦੋ ਹਜ਼ਾਰ ਚੌਵੀ ਦੇ ਵਿੱਚ ਫਿਲਮਾਂ ਤਾਂ ਬਹੁਤ ਆਈਆਂ, ਪਰ ਜੋ ਰਿਕਾਰਡ ਇਸਤਰੀ ਦੋ, ਜਿਸ ਦੇ ਵਿੱਚ ਰਾਜਕੁਮਾਰ ਰਾਓ ਔਰ ਸ਼ਰਧਾ ਕਪੂਰ ਨੇ ਐਕਟਿੰਗ ਕੀਤੀ ਹੈ, ਹੀਰੋ ਹੀਰੋਇਨ ਨੇ, ਜੋ ਉਸਨੇ ਬਾਕਸ ਆਫਿਸ ਤੇ ਧੁੰਮਾਂ ਪਾਈਆਂ ਨੇ, ਉਹ ਕਿਸੇ ਫਿਲਮ ਨੇ ਨਹੀਂ ਪਾਈਆਂ। ਉਸਨੇ ਦੇਸ਼ ਵਿੱਚ ਹੀ, ਜਾਣੀ ਕਿ ਆਪਣੇ ਇੰਡੀਆ ਵਿੱਚ ਹੀ ਜਿਹੜਾ ਹੈ ਉਹ ਛੇ ਸੌ ਸੱਤ ਦਸ਼ਮਲਵ ਸੱਤ ਕਰੋੜ ਰੁਪਇਆ ਜਿਹੜਾ ਉਹ ਕਮਾਇਆ ਹੈ ਤੇ ਵਿਦੇਸ਼ਾਂ ਦੇ ਵਿੱਚੋਂ ਅੱਠ ਸੌ ਪੰਜਾਹ ਕਰੋੜ ਰੁਪਏ ਉਸਨੇ ਕਮਾਏ ਨੇ। ਸੋ ਇਹਨਾਂ ਦੀ ਤਾਂ ਬੱਲੇ ਬੱਲੇ ਹੋ ਗਈ ਹੈ। ਹੁਣ ਦੇਖਣਾ ਇਹ ਹੈ ਕਿ ਇਹ ਜਿਹੜਾ ਰਿਕਾਰਡ ਹੈ, ਇਹ ਦੋ ਹਜ਼ਾਰ ਚੌਵੀ ਵਿੱਚ ਹੋਰ ਕਿਹੜੀ ਫਿਲਮ ਤੋੜਦੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਸਿਨੇਮਾ ਦੀ। ਸਿਨੇਮਾ ਇਤਿਹਾਸ ਜਿਹੜਾ ਹੈ, ਇਹ ਸੌ ਸਾਲ ਤੋਂ ਵੱਧ ਪੁਰਾਣਾ ਹੋ ਗਿਆ ਹੈ। ਇਸ ਦੇ ਵਿੱਚ ਕਈ ਰਿਕਾਰਡ ਬਣੇ ਨੇ, ਪਰ ਅੱਜ ਵੀ ਅੱਠ ਰਿਕਾਰਡ ਐਸੇ ਬਾਕਸ ਆਫਿਸ ਤੇ ਪਏ ਨੇ ਉਹਨਾਂ ਐਕਟਰਾਂ ਦੇ, ਉਹਨਾਂ ਫਿਲਮਾਂ ਦੇ, ਜਿਨ੍ਹਾਂ ਨੂੰ ਕਿਸੇ ਨੇ, ਕਿਸੇ ਐਕਟਰ ਨੇ ਜਾਂ ਕਿਸੇ ਨਵੀਂ ਫਿਲਮ ਨੇ ਅਜੇ ਤੱਕ ਨਹੀਂ ਤੋੜਿਆ। ਸੋ ਉਹ ਜਿਹੜੇ ਅੱਠ ਰਿਕਾਰਡ ਨੇ, ਉਹ ਮੈਂ ਤੁਹਾਨੂੰ ਦੱਸਦਾ। ਪਹਿਲਾ ਰਿਕਾਰਡ ਤਾਂ ਕਾਕਾ ਦਾ ਹੈ। ਕਾਕਾ ਯਾਨੀ ਰਜੇਸ਼ ਖੰਨਾ। ਰਜੇਸ਼ ਖੰਨਾ ਨੂੰ ਫਿਲਮੀ ਦੁਨੀਆ ਦੇ ਵਿੱਚ ਕਾਕਾ ਦੇ ਨਾਂ ਦੇ ਨਾਲ ਵੀ ਜਾਣਿਆ ਜਾਂਦਾ ਸੀ ਤੇ ਰਜੇਸ਼ ਖੰਨਾ ਆਪਣੇ ਵੇਲੇ ਦਾ ਬਹੁਤ ਹੀ ਮਸ਼ਹੂਰ ਐਕਟਰ ਰਿਹਾ ਹੈ ਤੇ ਹਰ ਹੀਰੋਇਨ ਔਰ ਹਰ ਡਾਇਰੈਕਟਰ ਉਸ ਨੂੰ ਆਪਣੀ ਫਿਲਮਾਂ ਵਿੱਚ ਲੈਣਾ ਚਾਹੁੰਦਾ ਸੀ। ਹੀਰੋਇਨ ਉਹਦੇ ਨਾਲ ਕੰਮ ਕਰਨਾ ਚਾਹੁੰਦੀ ਸੀ ਔਰ ਉਹਦੀਆਂ ਵੀ ਕਈ ਇੱਛਾਵਾਂ ਹੁੰਦੀਆਂ ਸੀ ਕਿ ਮੇਰੇ ਨਾਲ ਇਸ ਵੇਲੇ ਦੀ ਹਰ ਇੱਕ ਜਿਹੜੀ ਮਸ਼ਹੂਰ ਐਕਟਰੈਸ ਹੈ, ਉਹ ਮੇਰੇ ਨਾਲ ਕੰਮ ਕਰੇ। ਤੇ ਰਜੇਸ਼ ਖੰਨਾ ਨੇ ਉੱਨੀ ਸੌ ਉਣਹੱਤਰ ਤੋਂ ਲੈ ਕੇ ਉੱਨੀ ਸੌ ਇਕਹੱਤਰ ਤੱਕ ਸਤਾਰਾਂ ਬਲਾਕਬਸਟਰ ਫਿਲਮਾਂ ਦਿੱਤੀਆਂ, ਜਿਹੜੀਆਂ ਸਾਰੀਆਂ ਦੀਆਂ ਸਾਰੀਆਂ ਹਿੱਟ ਰਹੀਆਂ ਤੇ ਇਹ ਰਿਕਾਰਡ ਰਜੇਸ਼ ਖੰਨਾ ਦਾ ਅਜੇ ਤੱਕ ਕੋਈ ਨਹੀਂ ਤੋੜ ਸਕਿਆ। ਇਸ ਤੋਂ ਉਸ ਦੀ ਐਕਟਿੰਗ ਦਾ ਪੱਧਰ, ਉਸ ਦੀ ਜਿਹੜਾ ਲੋਕਾਂ ਦੇ ਵਿੱਚ ਹਰਮਨ ਪਿਆਰਾ ਹੋਣਾ ਔਰ ਲੋਕ ਜਿਹੜੇ ਸੀ ਉਹ ਪਹਿਲਾ ਸ਼ੋਅ ਫਿਲਮ ਦਾ ਉਹਦਾ ਦੇਖਣਾ ਚਾਹੁੰਦੇ ਸੀ ਔਰ ਤੁਸੀਂ ਦੇਖੋ ਕਿ ਉਸਨੇ ਇਹ ਰਿਕਾਰਡ ਜਿਹੜਾ ਕਾਇਮ ਕੀਤਾ, ਇਹ ਅੱਜ ਤੱਕ ਨਹੀਂ ਟੁੱਟਾ। ਦੂਜਾ ਰਿਕਾਰਡ ਜਿਹੜਾ ਸੀਗਾ, ਉਹ ਸ਼ੋਲੇ ਫਿਲਮ ਦਾ ਹੈ, ਜਿਸ ਨੂੰ ਸਾਰੇ ਜਾਣਦੇ ਨੇ। ਧਰਮਿੰਦਰ ਤੇ ਅਮਿਤਾਭ ਬੱਚਨ ਦੀ ਜੋੜੀ, ਉਸ ਦੇ ਵਿੱਚ ਹੇਮਾ ਮਾਲਿਨੀ ਤੇ ਬਾਹਰ ਤੜਕਾ ਲਾਇਆ ਤੁਹਾਡੇ ਬਹੁਤ ਹੀ ਹਰਮਨ ਪਿਆਰੇ ਐਕਟਰ ਗੱਬਰ ਸਿੰਘ ਨੇ। ਤੇ ਫਿਰ ਕਾਲੀਆ ਤਾਂ ਉਹਦਾ ਸਾਰੇ ਹੀ ਜਾਣਦੇ ਨੇ। ਇਸ ਫਿਲਮ ਨੇ ਉਸ ਵੇਲੇ ਉੱਨੀ ਸੌ ਪਚੱਤਰ ਦੇ ਵਿੱਚ ਪੰਦਰਾਂ ਕਰੋੜ ਰੁਪਏ ਕਮਾਏ, ਯਾਨੀ ਕਿ ਪੰਦਰਾਂ ਕਰੋੜ ਰੁਪਏ ਦੀਆਂ ਟਿਕਟਾਂ ਵਿਕੀਆਂ ਸੀ। ਅੱਜ ਤੱਕ ਕਿਸੇ ਫਿਲਮ ਦੀਆਂ ਇੰਨੀ ਕਰੋੜ ਦੀਆਂ ਟਿਕਟਾਂ ਜਿਹੜੀਆਂ ਹੈ ਉਹ ਨਹੀਂ ਵਿਕੀਆਂ।
ਔਰ ਉਸ ਵੇਲੇ ਜਿਹੜਾ ਉਸ ਵੇਲੇ ਦਾ ਜਿਹੜਾ ਰਿਕਾਰਡ ਸੀਗਾ, ਉਹ ਅਜੇ ਤੱਕ ਕਾਇਮ ਆ। ਲੇਕਿਨ ਜਿਹੜੀ ਇਹ ਫਿਲਮ ਆ, ਇਹ ਫਿਲਮ ਇੰਨੀ ਮਸ਼ਹੂਰ ਸੀ ਕਿ ਕਈ ਸਾਲਾਂ ਤੱਕ ਬੰਬੇ ਦੇ ਵਿੱਚ ਚੱਲਦੀ ਰਹੀ ਅਤੇ ਆਖਰ ਇੱਕ ਥੀਏਟਰ ਐਸਾ ਸੀ ਜਿੱਥੋਂ ਇਸ ਨੂੰ ਇਸ ਦੇ ਜਿਹੜਾ ਡਾਇਰੈਕਟਰ ਸੀ ਉਸ ਨੂੰ ਆਪ ਹੀ ਉਤਾਰਨੀ ਪਈ, ਕਿਉਂਕਿ ਉਸਦੀ ਅਗਲੀ ਫਿਲਮ ਜਿਹੜੀ ਸੀ ਉਹ ਰੈਡੀ ਸੀ। ਤੀਸਰਾ ਰਿਕਾਰਡ ਫਿਲਮ ਜਗਤ ਦੇ ਹੀ ਮੈਨ, ਯਾਨੀ ਕਿ ਧਰਮਿੰਦਰ, ਜਿਹਨੂੰ ਆਪਾਂ ਪਿਆਰ ਦੇ ਨਾਲ ਧਰਮਿੰਦਰ ਭਾਜੀ ਵੀ ਕਹਿੰਦੇ ਹਾਂ, ਉਹਨਾਂ ਦਾ ਰਿਕਾਰਡ ਹੈ। ਉਹਨਾਂ ਨੇ ਉੱਨੀ ਸੌ ਸਤਾਸੀ ਵਿੱਚ ਇੱਕ ਸਾਲ ਦੇ ਵਿੱਚ ਦਸ ਫਿਲਮਾਂ ਹਿੱਟ ਦਿੱਤੀਆਂ, ਜਿਨ੍ਹਾਂ ਦਾ ਰਿਕਾਰਡ ਅੱਜ ਤੱਕ ਕੋਈ ਐਕਟਰ ਇੱਕ ਸਾਲ ਦੇ ਵਿੱਚ ਦਸ ਫਿਲਮਾਂ ਹਿੱਟ ਦੇ ਕੇ ਨਹੀਂ ਤੋੜ ਸਕਿਆ। ਉਹ ਅੱਜ ਤੱਕ ਉਹਨਾਂ ਦਾ ਜਿਹੜਾ ਰਿਕਾਰਡ ਆ ਉਹ ਕਾਇਮ ਹੈ। ਉਹਨਾਂ ਦੀਆਂ ਜਿਹੜੀਆਂ ਮਸ਼ਹੂਰ ਫਿਲਮਾਂ ਸੀ, ਉਹਨਾਂ ਦੇ ਵਿੱਚ ਹਕੂਮਤ, ਆਗ ਹੀ ਆਗ, ਇਨਸਾਨੀਅਤ ਆਪਣਾ ਸੀਗਾ, ਫਿਰ ਵਤਨ ਕੇ ਰਖਵਾਲੇ, ਇਨਸਾਫ ਕੀ ਪੁਕਾਰ, ਲੋਹਾ ਅਤੇ ਜਾਨ ਹਥੇਲੀ ਪੇ ਤੋਂ ਇਲਾਵਾ ਹੋਰ ਕਈ ਫਿਲਮਾਂ ਜਿਹੜੀਆਂ ਉਸ ਵੇਲੇ ਉਹਨਾਂ ਨੇ ਉਸ ਸਾਲ 'ਚ ਬਣਾਈਆਂ, ਉਹ ਹਿੱਟ ਰਹੀਆਂ ਅਤੇ ਉਹ ਰਿਕਾਰਡ ਵੀ ਅੱਜ ਤੱਕ ਕਾਇਮ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤੇ ਆਉਂਦੇ ਨੇ ਅਮਿਤਾਭ ਬੱਚਨ ਅਤੇ ਸਲਮਾਨ ਖਾਨ। ਇਹਨਾਂ ਨੇ ਬਾਕਸ ਆਫਿਸ 'ਤੇ ਜਿਹੜੀ ਫਿਲਮ ਇਹਨਾਂ ਦੀ ਰਿਲੀਜ਼ ਹੋਈ, ਉਸਨੇ ਇੰਨੇ ਪੈਸੇ ਕਮਾਏ, ਇੰਨੀ ਤਕੜੀ ਕਲੈਕਸ਼ਨ ਕੀਤੀ ਕਿ ਉਸ ਕਲੈਕਸ਼ਨ ਦਾ ਰਿਕਾਰਡ ਵੀ ਅੱਜ ਤੱਕ ਜਿਹੜਾ ਹੈ ਉਹ ਕਈ ਕੋਈ ਨਹੀਂ ਤੋੜ ਸਕਿਆ। ਅਮਿਤਾਭ ਬੱਚਨ ਦੀ ਉੱਨੀ ਸੌ ਤਿਹੱਤਰ ਦੇ ਵਿੱਚ ਮੁਕੱਦਰ ਕਾ ਸਿਕੰਦਰ, ਜਿਸ ਦਾ ਗਾਣਾ ਬਹੁਤ ਮਸ਼ਹੂਰ ਹੈ ਕਿ ਮੁਕੱਦਰ ਕਾ ਸਿਕੰਦਰ ਦੇ ਨਾਂ 'ਤੇ ਹੀ ਉਹ ਚੱਲਦਾ ਹੈ ਉਹ, ਔਰ ਉਸ ਤੋਂ ਬਾਅਦ ਤ੍ਰਿਸ਼ੂਲ, ਫਿਰ ਡਾਨ, ਇਹ ਫਿਲਮਾਂ ਐਸੀਆਂ ਸੀਗੀਆਂ ਜਿਨ੍ਹਾਂ ਨੇ ਉਸ ਵੇਲੇ ਇੰਨਾ ਪੈਸਾ ਕਮਾਇਆ ਕਿ ਉਸ ਦਾ ਰਿਕਾਰਡ ਵੀ ਅੱਜ ਤੱਕ ਨਹੀਂ ਕੋਈ ਤੋੜ ਸਕਿਆ। ਸਲਮਾਨ ਖਾਨ ਦਾ ਰਿਕਾਰਡ ਵੀ ਉੱਨੀ ਸੌ ਨੜਿਨਵੇਂ ਵਿੱਚ ਉਸਨੇ ਜੋ ਕਾਇਮ ਕੀਤਾ, ਉਸ ਨੂੰ ਕੋਈ ਨਹੀਂ ਤੋੜ ਸਕਿਆ। ਉਸ ਦੀਆਂ ਫਿਲਮਾਂ ਹਮ ਸਾਥ ਸਾਥ ਹੈਂ, ਬੀਵੀ ਨੰਬਰ ਵਨ, ਦਿਲ ਦੇ ਚੁੱਕੇ ਸਨਮ, ਇਹ ਫਿਲਮਾਂ ਨੇ ਉਸ ਵੇਲੇ ਜਿਹੜੀ ਇੰਨੀ ਤਕੜੀ ਕਮਾਈ ਕੀਤੀ ਸੀ, ਇੰਨੇ ਜ਼ਿਆਦਾ ਪੈਸੇ ਕਮਾਏ ਸੀ ਉਸ ਸਾਲ ਦੇ ਵਿੱਚ ਉੱਨੀ ਸੌ ਨੜਿਨਵੇਂ ਦੇ ਵਿੱਚ, ਕਿ ਅੱਜ ਤੱਕ ਕੋਈ ਰਿਕਾਰਡ ਜਿਹੜਾ ਐਕਟਰ ਹੈ ਉਹ ਇਹ ਨਹੀਂ ਤੋੜ ਸਕਿਆ। ਸਲਮਾਨ ਖਾਨ ਦੀ ਗੱਲ ਕਰ ਲਈ ਹੈ, ਹੁਣ ਗੱਲ ਰਹਿ ਗਈ ਆ ਆਮੀਰ ਖਾਨ ਅਤੇ ਸ਼ਾਹਰੁਖ ਖਾਨ ਦੀ। ਇਹਨਾਂ ਦੀਆਂ ਫਿਲਮਾਂ ਨੇ ਵੀ ਰਿਕਾਰਡ ਕਾਇਮ ਕੀਤੇ ਨੇ। ਆਮੀਰ ਖਾਨ ਇਕਲੌਤੇ ਇੱਕ ਐਸੇ ਐਕਟਰ ਨੇ, ਇੱਕ ਐਸੇ ਕਲਾਕਾਰ ਨੇ ਜਿਨ੍ਹਾਂ ਦੀਆਂ ਤਿੰਨ ਫਿਲਮਾਂ ਨੇ ਐਸੇ ਰਿਕਾਰਡ ਕਾਇਮ ਕੀਤੇ ਨੇ, ਐਸੀਆਂ ਉਹਨਾਂ ਨੇ ਕਮਾਈ ਕੀਤੀ ਹੈ ਕਿ ਉਸ ਕਮਾਈ ਦਾ ਵੀ ਅੱਜ ਤੱਕ ਕੋਈ ਰਿਕਾਰਡ ਨਹੀਂ ਤੋੜ ਸਕਿਆ। ਔਰ ਉਹਨਾਂ ਦੀ ਕੁੱਲ ਕਲੈਕਸ਼ਨ ਜਿਹੜੀ ਸੀ ਉਹ ਬਹੁਤ ਜ਼ਿਆਦਾ ਸੀ, ਜਿਸ ਦਾ ਅੱਜ ਤੱਕ ਕਿਸੇ ਵੀ ਐਕਟਰ ਦੀਆਂ ਤਿੰਨ ਫਿਲਮਾਂ ਨੇ ਇਹ ਰਿਕਾਰਡ ਜਿਹੜਾ ਹੈ ਇਹ ਨਹੀਂ ਤੋੜਿਆ। ਉਹਨਾਂ ਫਿਲਮਾਂ ਵਿੱਚ ਧੂਮ ਤਿੰਨ, ਦੰਗਲ ਤੇ ਪੀਕੇ ਸ਼ਾਮਲ ਹੈ। ਪੀਕੇ ਅੱਜ ਕੱਲ੍ਹ ਵੱਖ-ਵੱਖ ਚੈਨਲਾਂ ਤੇ ਵੀ ਅਵੇਲੇਬਲ ਹੈ ਤੇ ਲੋਕ ਵੱਡੀ ਗਿਣਤੀ ਵਿੱਚ ਅੱਜ ਵੀ ਇਸ ਨੂੰ ਪਸੰਦ ਕਰਦੇ ਨੇ। ਇਸ ਚੈਨਲ ਤੇ ਇਹ ਕੰਮ ਜ਼ਰੂਰ ਕਰੋ, ਜੇ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਕਰ ਲਓ। ਕਾਫੀ ਵਧੀਆ ਜਾਣਕਾਰੀ ਤੁਹਾਨੂੰ ਮਿਲੇਗੀ, ਤੁਹਾਨੂੰ ਕਾਫੀ ਵਧੀਆ ਜਿਹੜੀ ਸਮੱਗਰੀ ਹੈ ਉਹ ਮਿਲੇਗੀ। ਕਈ ਵਾਰ ਐਸੀਆਂ ਜਿਹੜੀਆਂ ਹੈ ਗੱਲਾਂ ਵੀ ਮਿਲਣਗੀਆਂ ਜਿਹੜੀਆਂ ਜ਼ਿੰਦਗੀ ਦੇ ਉੱਤੇ ਤੁਹਾਡੇ ਅਸਰ ਪਾ ਕੇ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦੀਆਂ ਨੇ। ਸੋ ਮੈਨੂੰ ਉਮੀਦ ਹੈ ਕਿ ਜਿਨ੍ਹਾਂ ਨੇ ਸਬਸਕ੍ਰਾਈਬ ਅਜੇ ਤੱਕ ਨਹੀਂ ਕੀਤਾ, ਉਹ ਕਰ ਲੈਣਗੇ। ਸ਼ੱਬਾ ਖੈਰ।